ChardiklaTimeTV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇਸ ਵਕਤ ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਪੰਜਾਬ ਦੀ, ਕਿਉਂਕਿ ਪੰਜਾਬ ਦੇ ਵਿੱਚ ਕੁਦਰਤੀ ਆਫਤ ਤਾਂ ਜਿਹੜੀ ਆ ਲਗਾਤਾਰ ਆਈ ਹੋਈ ਹੈ। ਪੰਜਾਬ ਦੇ ਜਿਹੜੇ ਕਈ ਪਿੰਡ ਨੇ ਉਹ ਕੁਦਰਤੀ ਆਫਤ ਦੇ ਵਿੱਚ ਜਿਹੜੇ ਨੇ ਉਹ ਝੁਲਸ ਚੁੱਕੇ ਨੇ, ਜਾਣੀ ਕਿ ਕਈ ਪਿੰਡਾਂ ਦੇ ਘਰ ਤਬਾਹ ਹੋ ਚੁੱਕੇ ਨੇ, ਕਈ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਖਤਮ ਹੋ ਚੁੱਕੀਆਂ ਨੇ। ਪਰ ਜਿੱਥੇ ਪੰਜਾਬ ਸਰਕਾਰ ਜਿਹੜੀ ਆ ਉਹ ਲਗਾਤਾਰ ਸੇਵਾ ਕਰ ਰਹੀ ਹੈ, ਸੰਸਥਾਵਾਂ ਸੇਵਾ ਕਰ ਰਹੀਆਂ ਨੇ, ਤਾਂ ਉੱਥੇ ਹੀ ਪੰਜਾਬ ਦੇ ਵਿੱਚ ਵੱਡੀ ਸੰਸਥਾ ਜਿਹੜੀ ਹੈ UK ਤੋਂ ਖਾਸ ਤੌਰ ਤੇ ਸਰਦਾਰ ਜਸਵਿੰਦਰ ਸਿੰਘ ਐਜੂਕੇਟ ਜੋ ਪ੍ਰੋਜੈਕਟ ਚਲਾ ਰਹੇ ਨੇ, ਤਾਂ ਉਹ ਇਸ ਸਮੇਂ ਉੱਥੇ ਮੌਕੇ ਤੇ ਮੌਜੂਦ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਉੱਥੇ ਹਾਲਾਤ ਕੀ ਨੇ। ਸਰਦਾਰ ਜਸਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹ ਜੀ, ਵਾਹਿ ਖਾਲਸਾ, ਵਾਹਿ ਫਤਿਹ। ਹਾਂਜੀ ਵੀਰ ਜੀ, ਧੰਨਵਾਦ ਜੀ।
ਫਤਿਹ ਜੀ। ਜਸਵਿੰਦਰ ਸਿੰਘ ਜੀ, ਇਸ ਸਮੇਂ ਤੁਸੀਂ ਕਿਹੜੀ ਜਗ੍ਹਾ ਤੇ ਮੌਜੂਦ ਹੋ? ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਤੁਹਾਡੀ ਜਿਹੜੀ ਸੰਸਥਾ ਹੈ ਐਜੂਕੇਟ ਪੰਜਾਬ ਪ੍ਰੋਜੈਕਟ, ਤਾਂ ਉਹ ਕਿਹੜੇ ਕਿਹੜੇ ਜਗ੍ਹਾ ਤੇ ਜਾ ਕੇ ਸੇਵਾ ਕਰ ਰਹੀ ਹੈ, ਹਾਲਾਤ ਕੀ ਨੇ ਇਸ ਵਕਤ?
ਵੀਰ ਜੀ, ਇਸ ਵਕਤ ਅੱਜ ਮੈਨੂੰ ਆਇਆ ਤਾਂ 7 ਦਿਨ ਹੋਏ ਆ।
ਜੀ।
ਪਹਿਲੇ ਦਿਨ ਉਤਰਦੇ ਸਾਰ ਹੀ ਮੈਂ ਜਹਾਜ਼ ਤੋਂ ਇੱਥੇ ਪਹੁੰਚਿਆ ਲੁਧਿਆਣੇ, ਲੁਧਿਆਣੇ ਤੋਂ ਮੇਰੀ ਟੀਮ ਹੈਗੀ ਆ ਤੇ ਲੈ ਕੇ ਆਪਾਂ ਤੁਰ ਪਏ।
ਜੀ।
ਜਿੱਥੇ ਇੱਥੇ ਸੁਣਿਆ ਹੜ੍ਹ ਆਇਆ, ਉਧਰ ਪਾਕਿਸਤਾਨ ਦੇ ਬਾਰਡਰ ਤੇ ਫਾਜ਼ਿਲਕਾ, ਫਿਰੋਜ਼ਪੁਰ, ਤੇ ਹੁਣ ਦਾਸ ਅੱਜ ਚੌਥੇ ਪੰਜਵੇਂ ਦਿਨ ਬਾਅਦ ਇੱਥੇ ਸੁਲਤਾਨਪੁਰ ਲੋਧੀ ਇੱਥੇ ਬਹੁਤ ਹੀ ਬੁਰਾ ਹਾਲ ਹੈ।
ਜੀ। ਜੀ।
ਉੱਥੇ ਦਾਸ ਦਾ ਕੀ ਸੇਵਾ ਕਰਨ ਆਇਆ ਸੀ। ਬਈ ਸੇਵਾ ਤੇ ਅਜੇ ਨਹੀਂ ਕੀਤੀ, ਪਰ ਇੱਥੋਂ ਪੁੱਛੀਏ ਸੰਗਤ ਨੂੰ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹ ਚੀਜ਼ ਇੱਥੇ ਲੈ ਕੇ ਆਈਏ ਜਿਹੜੀ ਇਹਨਾਂ ਨੂੰ ਲੋੜ ਹੈ, ਕਿਉਂਕਿ ਸਾਰੇ ਬੰਦੇ ਟੁੱਟ ਕੇ ਰਾਸ਼ਨ ਨੂੰ ਪੈ ਗਏ ਆ, ਰਾਸ਼ਨ ਤੇ ਲੰਗਰ ਨਾ।
ਹੂੰ।
ਤੇ ਇੱਥੇ ਤਾਂ ਬੜੀਆਂ ਹੋਰ ਚੀਜ਼ਾਂ ਦੀ ਲੋੜ ਹੈ, ਕਿਉਂਕਿ ਮਾਫ ਕਰਨਾ, ਜਿਹੜੇ ਡੁੱਬੇ ਪਏ ਆ ਨਾ ਜਿਹਨਾਂ ਦੇ ਮਕਾਨ, ਉਹਨਾਂ ਤੱਕ ਦੇਖੋ ਪਹੁੰਚ ਹੀ ਨਹੀਂ ਪਾ ਰਿਹਾ।
ਹੂੰ ਹੂੰ
ਤੇ ਜਿੰਨੇ ਲੋਕੀ ਇੰਨੀ ਤੇਜ਼ੀ ਨਾਲ ਕਰੀ ਜਾਂਦੇ ਪਏ ਆ ਨਾ, ਔਰ ਧਰਮ ਦੇ ਨਾਂ ਤੇ ਲੁੱਟ ਖਸੁੱਟ ਬੜੀ ਹੋਈ ਪਈ ਹੈ।
ਬਿਲਕੁਲ ਬਿਲਕੁਲ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ 15-20 ਦਿਨ ਰੁਕ ਜਾਓ ਘੱਟੋ ਘੱਟ, ਘੱਟੋ ਘੱਟ। ਇਹ ਇੱਥੋਂ ਦੀ ਸੰਗਤ ਵੀ ਆਪ ਹੀ ਕਹਿੰਦੀ ਪਈ ਹੈ ਕਿ ਰਾਸ਼ਨ ਬੜਾ ਆ ਚੁੱਕਾ ਇੱਥੇ, ਇਹਨਾਂ ਨੂੰ ਲੋੜ ਪੈਣੀ ਹੈ।
ਜੀ।
ਦੇਖੋ, ਖੇਤਾਂ ਦੇ ਵਿਚਕਾਰ ਖਾਦ ਦੀ ਲੋੜ ਪੈਣੀ ਹੈ, ਮੱਝਾਂ ਗਾਵਾਂ ਵਾਸਤੇ ਚਾਰਾ ਚਾਹੀਦਾ ਹੈ।
ਬਿਲਕੁਲ।
ਤੇ ਇਹਨਾਂ ਨੂੰ ਫਿਰ ਤਰਪਾਲਾਂ ਚਾਹੀਦੀਆਂ ਨੇ, ਇਹਨਾਂ ਨੂੰ ਹੋਰ ਬਹੁਤ ਸਾਡੀ ਲਿਸਟ ਹੈਗੀ ਹੈ ਵੱਡੀ, ਜੇ ਹੈ ਨਾ ਬਿਮਾਰੀ ਦੀਆਂ ਕਈ ਚੀਜ਼ਾਂ ਹੋਰ ਚਾਹੀਦੀਆਂ ਨੇ, ਇਹਨਾਂ ਨੂੰ ਖਾਦ ਚਾਹੀਦੀ ਹੋਏਗੀ, ਬੀਜ ਚਾਹੀਦੇ ਹੋਣਗੇ। ਸੋ ਆਪਾਂ ਇਹ ਸਾਰੀਆਂ ਸੇਵਾਵਾਂ ਕਰਨੀਆਂ ਨੇ, ਕਿਉਂਕਿ ਸੰਗਤ ਸਹਿਯੋਗ ਦੇ ਰਹੀ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ, ਕਿਉਂਕਿ ਸਾਡੀ ਸੰਸਥਾ 100% ਨਾ ਜੋ ਕੰਮ ਕਰਦੀ ਆ, ਜਿਵੇਂ ਬੱਚਿਆਂ ਦੀ ਪੜ੍ਹਾਈਆਂ ਦੇ ਕੰਮ ਕਰਦੇ ਪਏ ਆ, ਅੱਜ 6000 ਬੱਚਿਆਂ ਦੀ ਫੀਸਾਂ ਜਾਂਦੀਆਂ ਔਰ ਗਰੀਬ ਬੱਚਿਆਂ ਦੀਆਂ ਪੜ੍ਹਾਈਆਂ ਕਰਾਉਣੀਆਂ, 7 ਫ੍ਰੀ ਸਕੂਲ ਚੱਲਦੇ ਆ।
ਜੀ।
ਸੋ ਐਜੂਕੇਟ ਪੰਜਾਬ ਪ੍ਰੋਜੈਕਟ ਦਾ ਮਤਲਬ ਇਹ ਹੈ ਕਿ ਪੰਜਾਬ ਨੂੰ ਪੜ੍ਹਾਈਆਂ ਕਰਾਈਏ।
ਜੀ।
ਪਰ ਜਿੱਥੇ ਹੁਣ ਪੰਜਾਬ ਦੇ ਭੀੜਾਂ ਪੈ ਗਈ ਹੈ ਤੇ ਮੇਰੇ ਗੁਰੂਆਂ ਦੀ ਧਰਤੀ ਹੈ, ਉੱਥੇ ਦਾਸ ਲੈਣਾ ਕਿ ਇਹ ਸੇਵਾ ਵੀ ਕਰਨ ਜੱਚ ਗਿਆ ਆਪਣੀ ਟੀਮ ਦੇ ਨਾਲ। ਤੇ ਆਪਾਂ ਟੀਮ ਲੈ ਕੇ ਨਿਕਲੇ ਹੋਏ ਆ, ਦਿਨ ਰਾਤ, ਮਾਫ ਕਰਨਾ, ਰਾਤੀ 2-2, 2:30 ਵੱਜ ਜਾਂਦੇ ਆ, ਫਿਰ ਸਵੇਰੇ ਸਵੇਰੇ ਨਿਕਲ ਜਾਈਦਾ, ਦੋ ਬੋਟਾਂ, ਦੋ ਕਿਸ਼ਤੀਆਂ ਲੈ ਕੇ ਤੇ ਅਸੀਂ ਜਿਹੜੇ ਲੋਕਾਂ ਦੇ ਮਕਾਨ ਚੰਗੇ ਡੁੱਬੇ ਪਏ ਆ, ਉਹਨਾਂ ਨੂੰ ਲੰਗਰ ਪਹੁੰਚਾਇਆ, ਉਹਨਾਂ ਨੂੰ ਰਾਸ਼ਨ ਪਹੁੰਚਾਇਆ, ਪਰ ਉਹ ਬੜਾ ਸਲੋ ਜਿਹਾ ਪ੍ਰੋਸੈਸ ਹੈ।
ਜੀ।
ਪਰ ਪਾਣੀ ਥੱਲੇ ਉਤਰੇਗਾ ਨਾ ਤੇ ਤਾਂ ਖੁੱਲ੍ਹ ਕੇ ਅਸੀਂ ਸੇਵਾ ਕਰ ਸਕਾਂਗੇ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਮੈਨੂੰ ਬਲਕਿ ਪੈਸੇ ਨਾ ਦਿਓ, ਅੱਜ ਧਰਮ ਦੇ ਨਾਂ ਤੇ ਲੁੱਟ ਖਸੁੱਟ ਬੜੀ ਹੋ ਰਹੀ ਹੈ। ਤੁਸੀਂ ਆਪ ਨਾਲ ਚੱਲੋ ਮੇਰੇ, ਚੱਲ ਕੇ ਜੋ ਚੀਜ਼ ਦੀ ਲੋੜ ਹੈ ਉਹ ਲਿਆ ਲਿਆ ਕੇ ਦਿਓ ਸਾਰਿਆਂ ਨੂੰ, ਕੋਈ ਹਰਜ ਨਹੀਂ ਹੈਗਾ। ਮੈਨੂੰ ਆਪਣੀ ਵਡਿਆਈ ਨਹੀਂ ਚਾਹੀਦੀ, ਮੇਰੀ ਗੁਰੂ ਦੀ ਵਡਿਆਈ ਹੈ, ਕਿਉਂਕਿ ਗੁਰੂ ਮੇਰਾ ਕਹਿੰਦਾ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਹੁਣ ਬਥੇਰਾ ਕਮਾ ਲਿਆ ਇੰਗਲੈਂਡ ਨੇ, 60 ਸਾਲ ਲਾਏ, ਬਥੇਰੇ ਪੈਸੇ ਪੂਸੇ ਵੇਖ ਲਏ, ਦੁਨੀਆ ਦੀ ਸਾਰੀਆਂ ਖੁਸ਼ੀਆਂ ਸੁੱਖ ਵੇਖ ਲਏ, ਤੇ ਭਿਖਾਰੀ ਤੋਂ ਰਾਜਾ ਮੈਂ ਬਣ ਚੁੱਕਾ, ਤੇ ਹੁਣ ਨਾਲ ਤਾਂ ਸੂਈ ਨਹੀਂ ਜਾਣੀ, ਤੇ ਫਿਰ ਸੁੱਖ ਹੀ ਲੈਣਾ ਨਾ, ਤੇ ਇਹਦੇ ਵਿਚਕਾਰ ਜੋ ਸੁੱਖ ਮੈਨੂੰ ਮਿਲਦਾ ਨਾ, ਉਹ ਸੁੱਖ ਮੈਨੂੰ ਰਾਜਾ ਬਣ ਕੇ ਨਹੀਂ ਮਿਲਿਆ। ਇੰਗਲੈਂਡ ਵਿੱਚ ਆ ਮੇਰੇ ਬੱਚੇ ਰਾਜ ਕਰ ਰਹੇ ਆ, ਕਿਉਂਕਿ ਸਾਡੇ ਮਾਤਾ ਪਿਤਾ ਸਾਨੂੰ ਜੋ ਸਿੱਖਿਆ ਦਿੰਦੇ ਸੀ ਨਾ, ਉਹ ਮੈਂ ਹੁਣ ਪੰਜਾਬ ਵਿੱਚ ਆ ਕੇ ਬੱਚਿਆਂ ਨੂੰ ਵੰਡਦਾ ਪਿਆ ਵਾਂ ਦਾਦਾ ਨਾਨਾ ਬਣ ਕੇ। ਤੇ ਸਕੂਲ ਫ੍ਰੀ ਖੋਲੀਏ ਤਾਂ ਕਿ ਬੱਚਿਆਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ। ਇਹ ਜਿਹੜੇ ਹੜ੍ਹ ਹੁੜ ਆ ਰਹੇ ਆ ਨਾ, ਇਹ ਪਿੱਛੇ ਮੈਨੂੰ ਪਤਾ ਕੀ ਕੌਣ ਹੈਗਾ, ਇਹ ਪੜ੍ਹੇ ਲਿਖੇ ਬੱਚੇ ਹੋਣਗੇ ਨਾ, ਵੱਡੀ ਵੱਡੀ ਕੁਰਸੀਆਂ ਤੇ ਬੈਠੇ ਹੋਣਗੇ, ਤੇ ਇਹ ਗੱਲਾਂ ਨਹੀਂ ਹੋਣਗੀਆਂ, ਇਹਨੂੰ ਠੀਕ ਕਰਨਗੇ, ਇਹਨੂੰ ਠੀਕ ਕਰਨਗੇ। ਇੱਥੇ ਕੋਈ ਉਸ ਪਾਸੇ ਆਉਂਦਾ ਹੀ ਕੋਈ ਨਹੀਂ। ਹੁਣ ਮਾਫ ਕਰਨਾ ਫਿਰ, ਇਸ ਕਰਕੇ ਦਾਸ ਤਾਂ ਆਪਣਾ ਫਰਜ਼ ਨਿਭਾ ਰਿਹਾ, ਬਾਕੀ ਆਪਣੇ ਆਪ ਜੋ ਕਰਨਾ ਕਰੀ ਚੱਲਣ, ਸਾਰਿਆਂ ਦਾ ਲੇਖਾ ਰੱਬ ਨੇ ਲੈਣਾ ਹੈ। ਮੈਂ ਤੇ ਰੱਬ ਤੇ ਭਰੋਸਾ ਕਰਕੇ ਤੇ ਆਪਣੀ ਸੇਵਾ ਕਰ ਰਿਹਾ ਵਾਂ।
ਬਿਲਕੁਲ ਬਿਲਕੁਲ ਜਸਵਿੰਦਰ
ਮੈਂ ਤੁਹਾਨੂੰ ਦੱਸਿਆ ਕਿ 2 ਲੱਖ ਰੁਪਏ ਰੋਜ਼ ਦੀ ਇਨਕਮ ਸੀਗੀ, 15 ਸਾਲ ਹੋ ਗਏ ਛੱਡ ਦਿੱਤੀ, ਨਾਲ ਸਹੀ ਨਹੀਂ ਆਈ। ਤੇ ਬਾਕੀ ਤੁਹਾਡਾ ਮੈਂ ਧੰਨਵਾਦ ਕਰਦਾ ਵਾਂ ਜਾਂ ਤੁਸੀਂ ਮੇਰਾ ਸੁਨੇਹਾ ਤੁਹਾਡੇ ਥਰੂ ਬੜੇ ਹੋਰ ਸੰਗਤਾਂ ਨੂੰ ਜਾਂਦਾ ਪਿਆ। ਤੇ ਅਸੀਂ ਪੂਰੀ ਲੋਕਾਂ ਦੀ ਪਹਿਲੇ ਜ਼ਰੂਰਤਾਂ ਪੁੱਛੀਏ, ਲੋਕਾਂ ਨੂੰ ਕੀ ਚਾਹੀਦਾ ਹੈ, ਤੇ ਫਿਰ ਘਰ ਘਰ ਜਾ ਕੇ ਦੇ ਕੇ ਆਈਏ, ਬਜਾਏ ਕਿ ਆਪਾਂ
ਬਿਲਕੁਲ। ਇੱਕ ਜਸਵਿੰਦਰ ਸਿੰਘ ਜੀ, ਮੇਰੀ ਗੱਲ ਸੁਣੋ, ਜਿਵੇਂ ਤੁਸੀਂ ਗਰਾਊਂਡ ਜ਼ੀਰੋ ਦੇ ਉੱਪਰ ਕੰਮ ਕਰ ਰਹੇ ਹੋ, ਤੁਹਾਡੀ ਸੰਸਥਾ ਵੀ ਕੰਮ ਕਰ ਰਹੀ ਹੈ, ਤੁਸੀਂ ਕਿਹਾ ਵੀ ਉੱਥੇ ਰਾਸ਼ਨ ਜਿਹੜਾ ਉਹ ਨਾ ਪਹੁੰਚਾਇਆ ਜਾਵੇ, ਕਿਉਂਕਿ ਜਿਹੜੇ ਹਾਲਾਤ ਉੱਥੇ ਬਣੇ ਹੋਏ ਨੇ, ਲੋਕਾਂ ਦੇ ਘਰ ਬਰਬਾਦ ਹੋ ਚੁੱਕੇ ਨੇ, ਲੋਕਾਂ ਦਾ ਕਾਰੋਬਾਰ ਖਤਮ ਹੋ ਚੁੱਕਿਆ ਹੈ, ਜ਼ਮੀਨਾਂ ਉਹਨਾਂ ਦੀਆਂ ਖਤਮ ਹੋ ਚੁੱਕੀਆਂ ਨੇ। ਇਸ ਨੂੰ ਲੈ ਕੇ ਲੋਕਾਂ ਨੂੰ ਕੀ
ਜ਼ਿਆਦਾ ਬਲਕਿ ਹੁਣ ਵੀ ਜਿਹੜਾ ਸਾਡੇ ਕੋਲ ਹੁੰਦਾ ਪਿਆ ਨਾ, ਰੋਜ਼ ਸਾਡੀਆਂ ਦੋ ਟੀਮਾਂ ਕਰਦੀਆਂ ਪਈਆਂ, ਜਿਹਨਾਂ ਦੇ ਘਰ ਬਿਲਕੁਲ ਡੁੱਬੇ ਵਿਚਕਾਰ, ਉੱਥੇ ਪਾਣੀ ਨਹੀਂ ਜਾਂਦਾ ਪਿਆ, ਉੱਥੇ ਰੋਟੀ ਕੋਈ ਨਹੀਂ ਹੈਗੀ, ਪਰ ਅਸਲੀ ਸੇਵਾ ਜਿਹੜੀ ਸ਼ੁਰੂ ਹੋਏਗੀ ਨਾ, ਕਿਉਂਕਿ ਬਿਮਾਰੀਆਂ ਵੀ ਨਿਕਲਣਗੀਆਂ ਇੱਥੋਂ, ਪਾਣੀ ਥੱਲੇ ਜਾਏਗਾ, ਬੜਾ ਖੇਤ ਖੂਤ ਸਭ ਖਰਾਬ ਹੋ ਜਾਣਗੇ, ਇਹਨਾਂ ਨੂੰ ਖਾਦ ਚਾਹੀਦੀ, ਬੀਜ ਚਾਹੀਦੇ ਹੋਣਗੇ। ਤੇ ਇਸ ਵੇਲੇ ਤਰਪਾਲਾਂ ਅਸੀਂ ਜ਼ਰੂਰ ਵੰਡੀਆਂ ਬੜੀਆਂ ਸਾਰੀਆਂ, ਕਿਉਂਕਿ ਲੋਕੀ ਛੱਤਾਂ ਤੇ ਬੈਠੇ, ਘਰਾਂ ਦੀ ਛੱਤਾਂ ਤੇ ਬੈਠੇ ਆ। ਤੇ ਤਰਪਾਲਾਂ ਵੰਡ ਦਿੱਤੀਆਂ ਬੜੀਆਂ।
ਠੀਕ ਹੈ।
ਇੱਦਾਂ ਦੀਆਂ ਹੀ ਜੋ ਚੀਜ਼ਾਂ ਅਸੀਂ ਹੁਣ ਗਾਵਾਂ ਮੱਝਾਂ ਨੂੰ ਬਾਹਰ ਕੱਢ ਨਹੀਂ ਸਕੇ, ਤੇ ਇਹਨਾਂ ਦੇ ਉੱਤੇ ਅਸੀਂ ਚਾਰਾ ਪਹੁੰਚਾ ਰਹੇ ਹਾਂ। ਕੱਲ੍ਹ ਵੀ ਅਸੀਂ ਨਾਲਾ ਵਾਲਿਆਂ ਨੇ ਮੰਗਿਆ, ਅਜਨਾਲਾ ਉੱਧਰ ਪਾਕਿਸਤਾਨ ਦੇ ਬਾਰਡਰਾਂ ਤੇ ਅਸੀਂ ਬਹੁਤ ਜਾ ਰਹੇ ਹਾਂ, ਕੋਈ ਨਹੀਂ ਪਹੁੰਚ ਪਾ ਰਿਹਾ। ਅਸੀਂ ਉੱਥੇ ਪਹੁੰਚ ਕੇ ਗੁਰੂ ਸਾਹਿਬ ਸੇਵਾ ਲੈ ਰਹੇ ਹਾਂ ਜੀ।
ਅੱਛਾ, ਮੈਂ ਜੇਕਰ ਤੁਹਾਡੇ ਤੱਕ ਪਹੁੰਚ ਕਰਨੀ ਚਾਹੁੰਦਾ, ਕਿਉਂਕਿ ਬਹੁਤ ਚੰਗੀ ਸੇਵਾ ਕਰ ਰਹੇ ਹੋ, ਪਰਮਾਤਮਾ ਦੀ ਕਿਰਪਾ, ਤੁਹਾਡੇ ਕੋਲ ਬਹੁਤ ਜਿਹੜੀ ਹੈ ਮਾਇਆ ਵੀ ਹੈਗੀ ਹੈ, ਚੰਗਾ ਕਾਰੋਬਾਰ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ। ਤੁਹਾਡੇ ਨਾਲ ਜੇਕਰ ਕੋਈ ਸੰਸਥਾਵਾਂ ਜਾਂ ਕੋਈ ਬਾਹਰ ਵਿਦੇਸ਼ਾਂ ਦੇ ਵਿੱਚ ਸੰਗਤ ਬੈਠੀ ਹੈ, ਸੰਪਰਕ ਕਰਨਾ ਚਾਹੁੰਦੀ ਹੈ, ਤਾਂ ਕਿ ਤੁਸੀਂ ਉਹਨਾਂ ਦੇ ਨਾਲ ਇਕੱਠੇ ਹੋ ਕੇ ਸੇਵਾ ਕਰਨ ਦੇ ਵਿੱਚ ਹਾਂ ਜਾਂ ਕੋਈ ਕੁਝ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਵੀ ਇਕੱਠੇ ਕਰਕੇ ਸੇਵਾ ਕਰੀਏ ਆਪਾਂ, ਪੰਜਾਬ ਤੇ ਜੋ ਭੀੜ ਪਈ ਹੈ।
ਉਹਨਾਂ ਨੂੰ ਮੈਂ ਇੱਕ ਅੱਜ ਵੀ ਬੇਨਤੀ ਕੀਤੀ ਹੈ, ਆਪਣੇ ਜਿੱਥੇ ਸ਼ਹਿਰ ਤੋਂ ਮੈਂ ਆਇਆ ਵਾਂ, ਉਹ ਸਾਰੇ ਮੈਨਚੈਸਟਰ ਦੇ ਪੰਜ ਗੁਰਦੁਆਰੇ ਇਕੱਠੇ ਹੋ ਕੇ ਉੱਥੇ ਮਾਇਆ ਇਕੱਠੀ ਕਰਦੇ ਪਏ ਆ ਤੇ ਫਿਰ ਉਹਨਾਂ ਨੂੰ ਅਸੀਂ ਦੱਸ ਦਿਆਂਗੇ ਬਈ ਹੁਣ ਸਾਨੂੰ ਤੁਸੀਂ ਇਹ ਕਰਨਾ ਕਿ ਭਾਵੇਂ ਡਾਇਰੈਕਟ ਪੈਸੇ ਭੇਜ ਦਿਓ, ਇੰਨਾ ਸਾਨੂੰ ਚਾਰਾ ਚਾਹੀਦਾ ਹੈ, ਇੰਨੀਆਂ ਤਰਪਾਲਾਂ ਚਾਹੀਦੀਆਂ ਨੇ, ਇੰਨਾ ਸਾਨੂੰ ਬੀਜ ਚਾਹੀਦਾ, ਇੰਨੀ ਖਾਦ ਚਾਹੀਦੀ ਹੈ, ਸਾਰਾ ਕੁਝ ਅਸੀਂ ਉਹਨਾਂ ਨੂੰ ਦੱਸ ਦੱਸ ਕੇ ਤੇ ਆਪਾਂ ਵੀ ਦੀ ਸੇਵਾ ਕਰਾਂਗੇ। ਤੇ ਇਸ ਤਰ੍ਹਾਂ ਉਹਨਾਂ ਨੇ ਆਪਣਾ ਨਾ ਫਲੱਡ ਰਿਲੀਫ ਫੰਡ ਸ਼ੁਰੂ ਕੀਤਾ ਹੈ ਤੇ ਬਹੁਤ ਸਾਰੇ ਬੰਬਈ 'ਚ ਵੀ ਸਾਡੇ ਵਾਕਫ ਹੈਗੇ ਆ ਜਿਹੜੇ ਜਾਣਦੇ ਆ ਮੇਰੀ ਸੰਸਥਾ ਨੂੰ, ਕਿਉਂਕਿ ਸਾਡੀ ਸੰਸਥਾ ਦਾ ਕੰਮ ਵੀ ਜੀ 100% ਪਿਓਰ ਹੈਗਾ।
ਜਸਵਿੰਦਰ ਸਿੰਘ ਖਾਲਸਾ ਜੀ, ਮੈਨੂੰ ਇੱਕ ਗੱਲ ਦੱਸੋ, ਜਿਵੇਂ ਖਬਰਾਂ ਲਗਾਤਾਰ ਆ ਰਹੀਆਂ ਨੇ, ਕਹਿੰਦੇ ਉੱਥੇ ਬੋਟਿੰਗ ਦੀ ਬੜੀ ਜਿਹੜੀ ਹੈ ਕਮੀ ਹੈ, ਕਿਉਂਕਿ ਬੋਟ ਦੇ ਰਾਹੀਂ ਜਿਹੜਾ ਹੈ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ, ਕਿਉਂਕਿ ਜੇਕਰ ਬੋਟ ਵੱਧ ਹੋਣਗੀਆਂ ਤਾਂ ਲੋਕਾਂ ਨੂੰ ਬਚਾਉਣ ਦੇ ਵਿੱਚ ਸਹਾਈ ਹੋ ਸਕੇਗੀ। ਕੋਈ ਇਦਾਂ ਦੀ ਤਸਵੀਰ ਹੈ, ਜਦੋਂ ਤਸਵੀਰਾਂ ਦੇਖਦੇ ਹੋ ਤਾਂ ਮਨ ਦੇ ਵਿੱਚ ਕੀ ਉਹ ਆਉਂਦਾ ਖਿਆਲ, ਉਹ ਦੌਰ ਜਿਹੜੇ ਲੋਕਾਂ ਦੇ ਘਰ ਬਰਬਾਦ ਹੋ ਗਏ, ਕਾਰੋਬਾਰ ਖਤਮ ਹੋ ਗਏ, ਲੋਕਾਂ ਨੂੰ ਕੱਢਿਆ ਜਾ ਰਿਹਾ, ਉਹ ਭਾਵੁਕ ਤਸਵੀਰਾਂ ਨੂੰ ਦੇਖ ਕੇ ਮਨ ਨੂੰ ਕੀ ਲੱਗਦਾ ਹੈ?
ਆਪਣਾ ਸਕਰੀਨ ਭੇਜਾਂਗੇ, ਜਿਹੜੇ ਸਕਰੀਨ ਤੇ ਕਿ ਲੈ ਕੇ ਤੇ ਪੰਜਾਬ, ਇੰਗਲੈਂਡ, ਹਿੰਦੁਸਤਾਨ ਸਾਰੇ ਲੋਕ ਨਾ ਮਾਇਆ ਭੇਜ ਸਕਦੇ ਆ। ਪਰ ਜਿਨ੍ਹਾਂ ਨੇ ਫੋਨ ਤੇ ਗੱਲ ਕਰਨੀ ਹੈ ਤੇ ਮੇਰਾ ਫੋਨ ਨੰਬਰ ਲਾ ਦਿਓ ਬੇਸ਼ੱਕ ਉੱਥੇ, ਤੁਹਾਡੇ ਕੋਲ ਹੈ।
ਬਿਲਕੁਲ।
ਲੋਕੀ ਗੱਲ ਕਰ ਲੈਣ, ਨਹੀਂ ਤੇ ਮੇਰੇ ਆਫਿਸ ਦੇ ਫੋਨ ਤੇ ਲਾ ਦਿਓ। ਮੇਰੇ ਇੰਗਲੈਂਡ ਦੇ ਨੰਬਰ, ਬਾਹਰ ਦੇ ਸਾਰਾ ਨੰਬਰ ਤੇ ਮੈਂ ਭੇਜ ਦਿਆਂਗਾ, ਤੁਸੀਂ ਉਹ ਥੱਲੇ ਲਾ ਦਿਓ ਆਪਣੀ ਸਕਰੀਨ ਤੇ, ਉਹ ਕੋਈ ਪ੍ਰੋਬਲਮ ਨਹੀਂ ਹੈ। ਉਹ ਜਿਹਨੇ ਗੱਲ ਵੀ ਕਰਨੀ ਹਾਂ ਗੱਲ ਵੀ ਕਰ ਲੈਣ, ਕੋਈ ਐਸੀ ਗੱਲ ਨਹੀਂ ਹੈ। ਸਾਨੂੰ ਕਿਸੇ ਗੱਲ ਦੀ ਭੁੱਖ ਨਹੀਂ ਹੈ, ਮਾਫ ਕਰਨਾ, ਮੈਂ ਆਪਣਾ ਫਰਜ਼ ਨਿਭਾ ਰਿਹਾ ਵੀਰ ਜੀ।
ਜੀ ਜੀ।
ਆਪਣਾ ਫਰਜ਼, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਉਹਨਾਂ ਨੇ ਭੀੜਾਂ ਬਣੀ ਤੇ ਮੈਂ ਇਸ ਵਾਸਤੇ ਗੁਰੂ ਸਾਹਿਬ ਕਰਾਉਣ ਸਕੂਲ ਚੋਲ ਦਿਆ, ਠੀਕ ਠਾਕ ਹੋ ਜਾਏਗਾ। ਇਹਨਾਂ ਦੇ ਬੱਚੇ ਵੀ ਆਪਾਂ ਪੜ੍ਹਾਵਾਂਗੇ ਨਾ, ਜਿਹੜੇ ਡੁੱਬ ਗਏ ਪਾਣੀ ਸ਼ਿਕਾਰ ਘਰ ਇਹਨਾਂ ਦੇ, ਇਹਨਾਂ ਦੇ ਬੱਚੇ ਪੜ੍ਹਾਵਾਂਗੇ, ਵੱਡੀ ਵੱਡੀ ਕੁਰਸੀਆਂ ਤੇ ਬਿਠਾਵਾਂਗੇ।
ਜੀ ਜੀ।
ਉਹ ਸ਼ਾਇਦ ਤੁਸੀਂ ਵੇਖ ਸਕੋਗੇ, ਮੈਂ ਨਾ ਵੇਖਾਂ, ਕਿਉਂਕਿ ਇਸ ਵੇਲੇ ਮੇਰਾ ਲੁਧਿਆਣਾ ਦਾ ਸਕੂਲ ਬੜੀ ਮਸ਼ਹੂਰ ਹੋ ਚੁੱਕਾ ਹੈ, ਐਜੂਕੇਟ ਪੰਜਾਬ ਪ੍ਰੋਜੈਕਟ।
ਬਿਲਕੁਲ ਬਿਲਕੁਲ।
ਇਹ ਤਿੰਨ ਲਫ਼ਜ਼ ਖੋਲ ਕੇ ਨਾ ਤੁਸੀਂ WhatsApp ਤੇ ਵੈਬਸਾਈਟ ਤੇ ਖੋਲੋ, ਹੈ ਨਾ, educatepunjab.net, ਇਹ ਸਾਰੀ ਸੰਗਤ ਆਪਾਂ ਦੇਖ ਸਕਦੀ ਹੈ ਤੇ ਜੋ ਕੰਮ ਸਾਡੇ ਗੁਰੂ ਸਾਹਿਬ ਕਰਾ ਰਹੇ ਆ, ਔਰ ਇਹ ਸੇਵਾ ਆਪਾਂ ਕਰਨੀ ਹੈ ਵੀਰ ਜੀ, ਔਰ ਸੰਗਤਾਂ ਦੇ ਸਹਿਯੋਗ ਦੇ ਬਿਨਾਂ ਹੁੰਦੀ ਨਹੀਂ।
ਬਿਲਕੁਲ ਬਿਲਕੁਲ। ਹੂੰ
ਕਿਉਂਕਿ ਮੈਨੂੰ ਵੀਰ ਜੀ ਜਸਵੀਰ ਸਿੰਘ ਖਾਲਸਾ ਖੰਨੇ ਵਾਲੇ ਨੇ ਇਸ ਪਾਸੇ ਲਾਇਆ ਸੀ ਤੇ ਉਸਨੇ ਕਿਹਾ ਸੀ ਤੂੰ ਮਾਇਆ ਨਾ ਮੰਗੀ, ਤੂੰ ਕੰਮ ਕਰਕੇ ਵਿਖਾ, ਮਾਇਆ ਪਿੱਛੇ ਪਿੱਛੇ ਆਏਗੀ।
ਹੂੰ ਬਿਲਕੁਲ। ਹੂੰ
ਔਰ ਇਹ ਸੱਚ ਹੈ ਵੀਰ ਜੀ, ਮੈਂ ਮਾਇਆ ਨਹੀਂ ਮੰਗਦਾ।
ਬਿਲਕੁਲ ਬਿਲਕੁਲ।
ਤੁਸੀਂ ਬੱਚੇ ਬਾਂਹ ਫੜ ਕੇ ਪੜ੍ਹਾ ਲਓ, ਬੱਚੇ ਨੂੰ ਮੇਰਾ ਦੱਸ ਲਓ, ਉੱਥੇ ਬਾਹਰ ਜਾ ਕੇ ਮੈਂ ਕਹਿੰਦਾ ਸੀ ਪੀਜ਼ਾ ਘੱਟ ਖਾ ਲਓ, ਬੱਚਾ ਪੜ੍ਹ ਜਾਂਦਾ ਸੀ।
ਹੂੰ
ਸਭ ਕੁਝ ਕਰਨਾ ਹੈ, ਕੋਈ ਮਰਿਆਦਾ ਨਹੀਂ ਤੋੜਨੀ, ਪਰ ਸਮੇਂ ਦੀ ਲੋੜ ਹੈ ਵਿੱਦਿਆ ਦਾ ਲੰਗਰ ਲਾਈਏ। ਤੋ ਆਪਾਂ ਹੜ੍ਹ ਪੀੜਤਾਂ ਨੂੰ ਮਦਦ ਕਰਨੀ ਹੈ, ਕਿਉਂਕਿ ਹੁਣ ਇਹ ਮੁਸੀਬਤ ਆਈ ਹੈ, ਇਹਨੂੰ ਵੀ ਸੰਭਾਲਣਾ ਹੈ।
ਹੂੰ
ਪਰ ਇਸ ਤੋਂ ਬਾਅਦ ਆਪਾਂ ਇਹ ਸਾਰੇ ਬੱਚੇ ਪੰਜਾਬ ਦੇ 2.5 ਲੱਖ ਬੱਚਾ, ਪਿੰਡਾਂ 'ਚ ਤੇ ਕੋਈ ਜਾਂਦਾ ਹੀ ਕੋਈ ਨਹੀਂ, ਪਿੰਡਾਂ ਦੇ ਬੱਚੇ ਪੜ੍ਹਾਈਏ ਨਾ ਸਾਰੇ, ਵੱਡੀ ਵੱਡੀ ਕੁਰਸੀਆਂ ਬਿਠਾਈਏ, ਇੱਕ ਇੱਕ ਬੱਚੇ ਦੀ ਫੀਸ ਆਪ ਦਿਓ, ਮੇਰੇ ਵਰਗੇ ਪਖੰਡੀ ਨੂੰ ਨਾ ਦਿਓ ਪੈਸੇ, ਮੈਂ ਖਾ ਕੇ।
ਹੂੰ ਬਿਲਕੁਲ ਬਿਲਕੁਲ।
ਬਸ ਮੈਂ ਇਹੀ ਕੁਝ ਕਹਿਣਾ ਅਖੀਰ ਤੇ, ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਵੀ।
ਬਹੁਤ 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 ਧੰਨਵਾਦ ਜਸਵਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ ਹੋ, ਤੁਸੀਂ ਉੱਥੇ ਲਗਾਤਾਰ ਜਿਹੜੀ ਆ ਉਹ ਵਰਕ ਵੀ ਕਰ ਰਹੇ ਹੋ, ਲੋਕਾਂ ਦੀ ਸੇਵਾ ਵੀ ਕਰ ਰਹੇ ਹੋ। ਸੋ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿਹੜਾ ਇਹ ਸੰਸਥਾ ਲਗਾਤਾਰ ਪੰਜਾਬ ਦੀ ਸੇਵਾ ਕਰਦੀ ਰਹੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਲਗਾਤਾਰ ਇਸ ਕਦਰ ਨੇ ਕਿ ਕਈ ਪਿੰਡ ਜਿਹੜੇ ਨੇ ਉਹ ਤਬਾਹ ਹੋ ਚੁੱਕੇ ਨੇ, ਪਰ ਸੰਸਥਾਵਾਂ ਜਿਹੜੀਆਂ ਨੇ ਉਹ ਆਪਣੇ ਪੱਧਰ ਤੇ ਜੁਟੀਆਂ ਹੋਈਆਂ ਨੇ। ਕਈ ਜਿਹੜੇ ਪਿੰਡ ਨੇ ਉਹ ਅਡੋਪਟ ਵੀ ਕਰ ਲਏ ਗਏ ਨੇ, ਕਲਾਕਾਰ ਵੀ ਆਪਣੇ ਪੱਧਰ ਤੇ ਆ ਰਹੇ ਨੇ, NGO ਵੀ ਆਪਣੇ ਪੱਧਰ ਤੇ ਸੇਵਾ ਕਰ ਰਹੀਆਂ ਨੇ। ਸੋ ਉਮੀਦ ਕਰਦੇ ਹਾਂ, ਅਰਦਾਸਾਂ ਕਰਦੇ ਹਾਂ ਕਿ ਜਲਦ ਜਿਹੜੇ ਪੰਜਾਬ ਦੇ ਹਾਲਾਤ ਉਹ ਠੀਕ ਹੋਣ ਤੇ ਮੁੜ ਜਿਹੜਾ ਉਹ ਪਿੰਡ ਨੇ ਲਗਾਤਾਰ ਜਿਹੜੇ ਨੇ ਮੁੜ ਵਸਣ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.